ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸ਼ਖਸ ਅਤੇ ਉਸ ਦੀ ਬੇਟੀ ਦੇ ਉੱਤੇ ਬੁਰੀ ਤਰ੍ਹਾਂ ਹਮਲਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਹਮਲਾ ਕਿਸੇ ਹੋਰ ਨੇ ਨਹੀਂ, ਉਸ ਦੇ ਹੀ ਜਵਾਈ ਵੱਲੋਂ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਵਿੱਚ ਲੰਬਾ ਜਿਹੜਾ ਵਿਵਾਦ ਚੱਲ ਰਿਹਾ ਸੀ, ਤਾਂ ਉਹ ਕੋਰਟ ਦੇ ਵਿੱਚ ਪੇਸ਼ੀ ਭੁਗਤਣ ਵਾਸਤੇ ਆਏ ਸੀ, ਤਾਂ ਕੋਰਟ ਦੇ ਬਾਹਰ ਹੀ ਦੋਨਾਂ ਦੇ ਵਿੱਚ ਜਿਹੜੀ ਆ ਉਹ ਕਹਾ ਸੁਣੀ ਹੋ ਜਾਂਦੀ ਹੈ, ਗਾਲੀ ਗਲੋਚ ਹੁੰਦੀ ਹੈ, ਤਾਂ ਇੱਕ ਦੂਜੇ ਦੇ ਉੱਤੇ ਉਹ ਹਮਲਾ ਕਰ ਦਿੰਦੇ ਨੇ, ਜਿਸ ਦੇ ਵਿੱਚ ਜਵਾਈ ਵੱਲੋਂ ਜਿਹੜਾ ਆ ਸਹੁਰੇ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਤੇ ਆਪਣੀ ਪਤਨੀ ਤੋਂ ਵੀ ਜਿਹੜਾ ਆ ਉਹ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਾਂ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਜ਼ਖਮੀ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਆਪਣੇ ਫਤਿਹਗੜ੍ਹ ਸਾਹਿਬ 10 ਨੰਬਰ ਕੋਰਟ 'ਚ। ਤੇ ਇੱਥੇ ਅਸੀਂ ਅੱਜ ਤਰੀਕ ਤੇ ਆਏ ਸੀ ਤੇ ਮੇਰੇ ਤੇ ਜਿਹੜਾ ਮੇਰਾ ਜਵਾਈ ਸੀਗਾ ਜੀ, ਅੱਜ ਉਹਨੇ ਜਾਨਲੇਵਾ ਹਮਲਾ ਕੀਤਾ ਤੇ ਪਹਿਲਾਂ ਵੀ ਮੈਨੂੰ ਬੜੀ ਧਮਕੀ ਦਿੰਦਾ ਰਿਹਾ, ਅੱਜ ਵੀ ਉਹਨੇ ਮੈਨੂੰ ਕਾਫੀ ਮਤਲਬ ਕੁੱਟਮਾਰ ਕਰੀ ਤੇ ਉਹਦੇ ਕੋਲ ਇੱਕ ਕੋਈ ਤਿੱਖੀ ਚੀਜ਼ ਸੀਗੀ, ਤਿੱਖਾ ਹਥਿਆਰ ਸੀਗਾ ਕੋਈ, ਜੋ ਕੋਰਟ ਦੇ ਅੰਦਰ ਲੈ ਕੇ ਆ ਗਿਆ, ਕਿਸ ਕਿਸ ਤਰ੍ਹਾਂ ਲੈ ਕੇ ਆ ਗਿਆ ਪਤਾ ਨਹੀਂ, ਰੱਬ ਜਾਣਦਾ। ਤੇ ਉਹਨੇ ਅੱਜ ਵੀ ਮੈਨੂੰ ਤੇ ਜਾਨਲੇਵਾ ਹਮਲਾ ਕਰਿਆ। ਪਹਿਲਾਂ ਵੀ ਇੱਕ ਵਾਰੀ ਮੈਂ ਧਮਕੀ ਦਿੱਤੀਆਂ ਤੇ ਪਹਿਲਾਂ ਵੀ ਇੱਕ ਵਾਰੀ ਇਹ ਮੈਨੂੰ ਕਾਨਪੁਰ ਤੋਂ ਕਿਸੇ ਗੈਂਗਸਟਰ ਤੋਂ ਧਮਕੀਆਂ ਦਵਾਈਆਂ ਹੈ, ਆਪੇ ਸੀਗਾ ਇਹ। ਉਹਦੇ ਬਾਰੇ ਵੀ ਮੈਂ ਕਾਫੀ ਮਤਲਬ ਚਰਚਾ ਕੀਤੀ, ਪੁਲਿਸ ਨੂੰ ਰਿਪੋਰਟ ਦਿੱਤੀ, ਸਾਰਾ ਕੁਝ ਕਰਿਆ, ਪਰ ਇਹਦੇ ਤੇ ਕੋਈ ਕਾਰਵਾਈ ਨਹੀਂ ਕਰੀ ਕਿਸੇ ਨੇ ਵੀ। ਮਤਲਬ ਅੱਜ ਦਾ ਬਿਲਕੁਲ ਇਹ ਮੈਨੂੰ ਚੌਥੀ ਪੰਜਵੀਂ ਮੰਜ਼ਿਲ ਤੋਂ ਉੱਪਰ ਤੋਂ ਗਿਰਨੇ ਲੱਗਿਆ ਸੀਗਾ, ਜੇ ਮੇਰੀ ਬੇਟੀ ਮੇਰੇ ਨਾਲ ਨਾ ਹੁੰਦੀ। ਮੈਂ ਤਾਂ ਅਚਾਨਕ ਖੜਾ ਸੀਗਾ ਤੇ ਮੈਨੂੰ ਉੱਪਰੋਂ ਧੱਕਾ ਦੇਣ ਲੱਗਿਆ ਤੇ ਮੈਨੂੰ ਉਹਦੇ ਬਾਅਦ ਧੱਕਾ ਨਾ ਦੇ ਸਕਿਆ ਭਾਰੀ ਹੋਣ ਕਰਕੇ ਤੇ ਮੈਨੂੰ ਕੁੱਟਿਆ ਮਾਰਿਆ ਬਹੁਤ। ਤੇ ਬਾਕੀ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਅੱਜ ਇਹ ਸਵੇਰੇ ਹੀ ਦੇ ਗਿਆ ਤਾ, ਜਦ ਅੰਦਰ ਵੜਿਆ ਕੋਰਟ ਦੇ, ਜਦ ਇਹ ਕਹਿੰਦਾ ਸੀਗਾ, ਕਹਿੰਦਾ ਅੱਜ ਤੈਨੂੰ ਜਾਣ ਨਹੀਂ ਦਿੰਦਾ, ਅੱਜ ਮਾਰ ਕੇ ਭੇਜੂੰਗਾ ਤੈਨੂੰ ਘਰ ਨੂੰ।
ਕੀ ਮੰਗ ਹੈ?
ਮੇਰੀ ਪ੍ਰਸ਼ਾਸਨ ਤੋਂ ਮੰਗ ਇਹੀ ਆ ਵੀ ਇਨਸਾਫ ਮਿਲਣਾ ਚਾਹੀਦਾ, ਜੋ ਧਾਰਾ ਬਣਦੀ ਇਹਦੇ ਪਰ ਉਹ ਲੱਗਣੀ ਚਾਹੀਦੀ ਆ।
ਤੇ ਇੱਥੇ ਆ ਕੇ ਮੇਰੇ ਹਸਬੰਡ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ, ਸਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ ਤੇ ਮੈਂ ਪੁਲਿਸ ਤੋਂ ਇਹੀ ਰਿਕੁਐਸਟ ਕਰਦੀ ਹਾਂ ਕਿ ਉਹਨਾਂ ਤੋਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ। ਹਾਂਜੀ, ਉਹਨਾਂ ਕੋਲ ਕੋਈ ਤਿੱਖਾ ਹੀ ਕੋਈ ਇਦਾਂ ਦਾ ਹਥਿਆਰ ਸੀਗਾ ਵੀ ਜੋ ਦਿਖਿਆ ਨਹੀਂ, ਉਹਨਾਂ ਦੇ ਹੱਥ ਵਿੱਚ ਸੀਗਾ। ਉਹਨਾਂ ਨੇ ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਮਾਰਿਆ ਤੇ ਮੇਰੇ ਨਾਲ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ।
ਕੀ ਤੁਹਾਡਾ ਕੇਸ ਚੱਲਦਾ ਸੀ?
ਹਾਂਜੀ ਸਰ, ਮੇਰਾ ਉਹਨਾਂ ਨਾਲ ਕੇਸ ਚੱਲਦਾ ਏ ਤੇ ਤਰੀਕ ਤੇ ਆਏ ਸੀਗੇ, ਪਰ ਉਹਨਾਂ ਨੇ ਤਰੀਕ ਵੀ ਭੁਗਤਣ ਨਹੀਂ ਦਿੱਤੀ ਮੈਨੂੰ। ਉਹਨਾਂ ਨੇ ਪਹਿਲਾਂ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਸਾਡੀ।
ਕਹਿੰਦਾ ਵੀ ਕੋਰਟ ਦੇ ਬਾਹਰ, ਕਮਰੇ ਤੋਂ ਬਾਹਰ ਆਪਸ ਵਿੱਚ ਲੜਾਈ ਹੋ ਰਹੀ ਹੈ ਤੇ ਮੌਕੇ ਤੇ ਐਸ ਰਜਿੰਦਰ ਰੋਪੜ ਦੇ ਵਿੱਚ ਪਹੁੰਚ ਗਿਆ, ਕੋਰਟ ਦੇ ਵਿੱਚ ਇਹ ਹਾਜ਼ਰ ਸੀ। ਤੇ ਉਹ ਮੈਟਰ ਇਹ ਸੀ, ਕੋਈ ਬੜਾਲੀ ਆਲਾ ਸਿੰਘ ਦਾ ਕੇਸ ਲੱਗਿਆ ਸੀ 22/98 ਡੌਰੀ ਐਕਟ ਦਾ, ਤੇ ਉਹਦੇ ਵਿੱਚ ਇਹ ਦੋ ਪਾਰਟੀਆਂ ਇਕੱਠੀਆਂ ਹੋਈਆਂ ਵੀ ਸੀ ਤੇ ਜਵਾਈ ਤੇ ਸਹੁਰਾ ਆਪਸ ਵਿੱਚ ਉੱਥੇ ਉਲਝ ਗਏ। ਜਵਾਈ ਤੇ ਸਹੁਰਾ ਉਲਝ ਗਏ ਤੇ ਇਸ ਰਜਿੰਦਰ ਸਿੰਘ ਨੇ, ਜਵਾਈ ਨੇ ਸਹੁਰੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਲਿਆਂਦਾ, ਲਿਆ ਕੇ ਉਹਦੀ ਰੋਕੂ ਕਾਰਵਾਈ ਕਰਤੀ 126 170 ਦੇ ਵਿੱਚ। ਜਿਹੜਾ ਉਹਦਾ ਸਹੁਰਾ ਸਾਹਿਬ ਸੀ ਉਹ ਦਾਖਲ ਹੋ ਗਏ ਸਿਵਲ ਹਸਪਤਾਲ। ਉਹਦਾ ਬਿਆਨ ਹਾਸਲ ਕਰਕੇ MLR ਲੈ ਕੇ ਜਿਵੇਂ ਕਾਰਵਾਈ ਹੋਊਗੀ।